ਤਲ ਗੁਰ ਸੇਵੀਐ ਅਹਨ ਸੁ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨੁ ਦੁਖੁ ਹੋਵੈ ਸਿਫਤਿ ਖਸਾਮਲੀ ਨੂਰ ਅਰਸਹੁ ਕੁਰਸਹੁ ਤੁਧ ਡਿਠੇ ਸਚੇ ਪਾਤਿ ਸਹਾ ਮਾਲ ਜਨਮ ਜਨਮ ਵੀ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਹੰਦੈ ਜਿਸ ਪਾਸ ਬਹਿਠਿਆ ਸੋਹੀ ਸਭ ਨੰਦਾ ਵੇਸਾ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਹੰਦੈ ਜਿਸ ਪਾਸ ਬਹਿਠਿਆ ਸੋਹੀ ਸਵਨਾ ਦਾ ਵੇਸ ਹੋ ਸਤਨਾਮ ਸ਼੍ਰੀ ਬਾਹੀ ਗੁਰੂ ਸਾਹਿਬ ਜੀ ਸੋਰਠ ਮਹੱਲਾ ਤੀਜਾ ਭਗਤ ਖਜ਼ਾਨਾ ਭਗਤ ਨ ਕੋ ਦੀਆ ਨਾ ਹਰ ਧਨ ਸਚ ਸੋਏ अखट नाम तन कदे न नाही नहीने न कीमत हो भगत खजाना भगत तो न कौ दिया ਨਾਹਰ ਧਨ ਸੱਚ ਸੋਏ ਅਖੋਟ ਨਾਮ ਧਨ ਕਦੇ ਨਖਟੈ ਨਾਹੀ ਕਿਨ ਨ ਕੀਮਤ ਹੋਏ ਨਾਮ ਧਨ ਮੁਖ ਉਜਲੇ ਹੋਏ ਹਰ ਪਾਇਆ ਸੱਚ ਸੋਏ ਮਨ ਮੇਰੇ ਗੁਰ ਸ਼ਬਦ ਦੀ ਹਰ ਪਾਇਆ ਜਾਏ ਬਿਨ ਸ਼ਬਦ ਜਗ ਭੁਲਦਾ ਫਿਰਦਾ ਦਰਗਹ ਮਿਲ ਸਜਾਏ ਰਹਾਉ ਇਸ ਦੇਹੀ ਅੰਦਰ ਪੰਜ ਚੋਰ ਵਸੈ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਅੰਮ੍ਰਿਤ ਲੂਟ ਹੈ ਮਨ ਮੁਖਨੀ ਬੂਝ ਹੈ ਕੋਣ ਸੁਣੇ ਪੁਕਾਰਾ ਅੰਧਾ ਜਗਤ ਅੰਧ ਵਰਤਾਰਾ ਬਾਜ ਗੁਰੂ ਗੁਬਾਰਾ ਓ ਮੈਂ ਮੇਰਾ ਕਰ ਕਰ ਬਿਗੁੱਤੇ ਕਿਉ ਚਲ ਨਾ ਚਲਦਿਆ ਨਾਲ ਗੁਰਮਖ ਹੋਵੇ ਸੋ ਨਾਮ ਧਿਆਵੈ ਸਦਾ ਹਰ ਨਾਮ ਸਮਾਲੈ ਸੱਚੀ ਬਾਣੀ ਹਰ ਗੁਣ ਗਾਵੇ ਨਾਦਰੀ ਨਾਦਰ ਨਿਹਾਲ ਸਤ ਗੁਰ ਗਿਆਨ ਸਦਾ ਘਟ ਚਾਨਣ ਆਮਰ ਸਿਰ ਬਾਦਸ਼ਾਹ ਆੰਦਨ ਭਗਤ ਕਰਹਿ ਦਿਨ ਰਾਤੀ ਰਾਮ ਨਾਮ ਸਚਲਾ ਨਾਨਕ ਰਾਮ ਨਾਮ ਨਿਸਤਾਰਾ ਸ਼ਬਦ ਰਤੇ ਹਰਿ ਪਾਹ ਆਂਦਨ ਭਗਤ ਕਰੇ ਦਿਨ ਰਾਤੀ ਰਾਮ ਨਾਮ ਸਚਲਾ ਨਾਨਕ ਰਾਮ ਨਾਮ ਨਿਸਤਾਰਾ ਸ਼ਬਦ ਰਤੇ ਹਰ ਪਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਤੀਜਾ ਭਗਤ ਖਜ਼ਾਨਾ ਭਗਤਨ ਕੋ ਦਿਆ ਨਾ ਹਰ ਧਨ ਸਚ ਸੋਏ ਅਖੋਟ ਨਾਮ ਧਨ ਕਦੇ ਨਿਖੁਟੈ ਨਾਹੀ ਕਿੰਨਾ ਕੀਮਤ ਹੋਏ